ਜਲੰਧਰ ਸ਼ਹਿਰ ਤੇ ਇੱਕ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ ਭਾਰਗੋ ਕੈਂਪ ਦੇ ਵਿੱਚ ਦਿਨ ਦਿਹਾੜੇ ਇੱਕ ਜਵੈਲਰਸ ਦੀ ਦੁਕਾਨ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ।
ਤੜਕੇ ਤੜਕੇ ਦੇਖੋ ਜੀ, ਦਿਨ ਚੜ੍ਹਦੇ ਹੀ ਰੋਬਰੀ ਹੋ ਗਈ ਹੈ।
ਤੁਹਾਡੀ ਦੁਕਾਨ ਹੈ?
ਮੈਂ ਭਾਈ ਯੂਥ ਸਵਰਨਕਾਰ ਸੰਘ ਦਾ ਚੇਅਰਮੈਨ ਪੰਜਾਬ ਦਾ। ਭਾਈ ਬੜਾ ਅਰਲੀ ਸਵੇਰੇ 10:30 ਵਜੇ ਦੀ ਵਾਰਦਾਤ ਹੋਈ ਹੈ ਇਹ। ਨਮਸਕਾਰ ਸਰ। 10:30 ਵਜੇ ਸਵੇਰੇ ਭਾਜੀ ਤਿੰਨ ਬੰਦੇ ਆਏ ਨਕਾਬਪੋਸ਼। ਆਂਦੇ ਹੀ ਉਹਨਾਂ ਨੇ ਕਾਊਂਟਰਾਂ ਤੇ ਮਾਰੇ ਦਾਤ। ਕਾਊਂਟਰਾਂ ਤੇ ਦਾਤ ਮਾਰੇ ਤੇ ਬੱਚਾ ਆਪਣੇ ਵੱਲੋਂ ਅੰਦਰ ਗਿਆ ਕਿ ਮੈਂ ਸੇਫ ਹੋ ਜਾਊਂਗਾ।
ਕਿੰਨੇ ਕੁ ਲੋਕੀ ਦੁਕਾਨ ਦੇ ਅੰਦਰ ਸੀਗੇ ਉਸ ਟਾਈਮ?
ਸਿਰਫ ਇੱਕ ਸੀਗਾ ਜੀ। ਹਲੇ ਬੱਚਾ ਹੀ ਆ ਕੇ ਦੁਕਾਨ ਪਹਿਲਾਂ ਖੋਲਦਾ, ਰੋਜ਼ ਰੂਟੀਨ ਆ ਉਹਨਾਂ ਦੀ, ਤੇ ਫਾਦਰ ਸਾਹਿਬ ਬਾਅਦ ਚ ਆਉਂਦੇ, ਬ੍ਰਦਰ ਬਾਅਦ ਚ ਆਉਂਦਾ।
ਤਕਰੀਬਨ ਕਿੰਨਾ ਕੁ ਸਮਾਨ ਜਿਹੜਾ ਲੁੱਟ ਹੋਇਆ?
ਸਮਾਨ ਭਾਈ ਹਲੇ ਟੈਲੀ ਨਹੀਂ ਹੋਇਆ। ਉਹ ਕਹਿੰਦਾ 800 ਗ੍ਰਾਮ ਤਾਂ ਮੇਰੇ ਸ਼ੋਕੇਸ 'ਚ ਲੱਗਾ ਹੋਇਆ ਸੀਗਾ ਡਿਸਪਲੇ 'ਚ, ਉਹ 'ਚੋਂ ਮਾੜਾ ਮੋਟਾ ਹੀ ਹੈਗਾ ਆ, ਔਰ 2 ਲੱਖ ਰੁਪਈਆ ਲੈ ਗਏ ਆ, ਔਰ ਉਹਦੀ ਜੇਬ 'ਚੋਂ ਵੀ 25-30 ਹਜ਼ਾਰ।
ਜ਼ਿਆਦਾਤਰ ਦੁਕਾਨ ਦੇ ਵਿੱਚ ਕੋਈ ਪੈਸੇ ਰੱਖਦਾ ਨਹੀਂ ਹੈਗਾ।
ਭਾਈ ਦੇਖੋ, ਸੋਨੇ ਦਾ 1 ਤੋਲਾ ਸਮਾਨ ਵਿਕ ਜੇ ਭਾਈ 1.5-2 ਲੱਖ ਹੋ ਜਾਂਦਾ।
ਨਹੀਂ ਨਹੀਂ, ਉਹ ਤਾਂ ਹੁੰਦਾ ਵਾ, ਪਰ ਇਦਾਂ ਨਾ ਤੁਸੀਂ ਹੁਣੇ ਕਿਹਾ ਕਿ ਸਵੇਰੇ ਸਵੇਰੇ ਜਿਹੜੀ ਦੁਕਾਨ ਖੋਲੀ ਸੀਗੀ, ਰਾਤੀ ਤਾਂ ਸਾਰੇ ਵੈਸੇ ਜ਼ਿਆਦਾਤਰ ਕੈਸ਼ ਲੈ ਕੇ ਜਾਂਦੇ, ਦੁਕਾਨ ਦੇ ਵਿੱਚ ਕੋਈ ਕੈਸ਼ ਰੱਖਦਾ?
ਕੈਸ਼ ਦੇਖੋ, ਦੁਕਾਨ 'ਚ ਸਾਡੇ ਸੇਫ ਹੁੰਦੇ ਆ, ਅਸੀਂ ਘਰ ਥੋੜੀ ਕੋਈ ਟ੍ਰਾਂਸਫਰ ਕਰਦੇ ਪੈਸੇ। ਜੇ ਕੱਲ ਨੂੰ ਕੋਈ ਸਾਨੂੰ ਵੇਚਣ ਆ ਜਾਊਗਾ, ਫਿਰ ਉਹ 'ਚ ਪੈਸੇ ਉਹਨੂੰ ਦੇਣੇ ਆ, ਜਾਂ ਅਸੀਂ ਸੋਨਾ ਖਰੀਦਣਾ ਦੁਬਾਰਾ ਤੇ ਸਾਡੇ ਕੋਲ ਪੈਸੇ ਪਏ ਹੋਊਗੇ ਤੇ ਖਰੀਦਾਂਗੇ। ਉਹ ਤਾਂ ਭਾਜੀ ਨੈਚੁਰਲੀ ਗੱਲ ਆ, ਇਹ ਤੁਸੀਂ ਸਮਝਦੇ ਪ੍ਰੋਸੈਸ ਨੂੰ।
ਦੁਕਾਨਾਂ ਜਿਹੜੀਆਂ, ਤੁਹਾਨੂੰ ਪਹਿਲਾਂ ਦੁਕਾਨ ਜਿਹੜੀ ਆ ਦਿਖਾ ਦਿੰਦੇ ਆ ਜਿੱਥੇ ਜਿਹੜੀ ਇਹ ਸਾਰੀ ਵਾਰਦਾਤ ਹੋਈ ਹੈ। ਸੋ ਦੇਖ ਸਕਦੇ ਹੋ ਮੌਕੇ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਵੀ ਜਿਹੜਾ ਮੌਕੇ ਦੇ ਉੱਤੇ ਪਹੁੰਚ ਚੁੱਕਾ। ਉੱਥੇ ਤੁਹਾਨੂੰ ਦੱਸ ਦਈਏ ਕਿ ਆਲੇ ਦੁਆਲੇ ਜਿਹੜੀ ਆ ਉਹਨਾਂ ਨੇ ਇੱਕ ਤਰ੍ਹਾਂ ਦਾ ਜਿਹੜਾ ਪਲਾਸਟਿਕ ਦਾ ਜਿਹੜਾ ਆਲੇ ਦੁਆਲੇ ਜੇ ਤੁਹਾਨੂੰ ਗੱਲ ਕਰੀਏ, ਇੱਕ ਤਰ੍ਹਾਂ ਪਲਾਸਟਿਕ ਦਾ ਜਿਹੜਾ ਉਹਨਾਂ ਨੇ ਇੱਕ ਤਰ੍ਹਾਂ ਰਿਬਨ ਟਾਈਪ ਜਿਹੜਾ ਬੰਦ ਕਰਤਾ ਹੈ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਇੱਥੋਂ ਅੰਦਰ ਨਾ ਜਾ ਪਾਵੇ ਤੇ ਜੇ ਫਿੰਗਰਪ੍ਰਿੰਟਸ ਵਗੈਰਾ ਜਿਹੜੇ ਆ ਉਹ ਆਸਾਨੀ ਦੇ ਨਾਲ ਜਿਹੜੇ ਆ ਲਿੱਤੇ ਜਾ ਸਕਣ। ਇੱਕ ਵਾਰੀ ਫੇਰ ਦੱਸ ਦਈਏ, ਜਿਹੜੇ ਨਵੇਂ ਦਰਸ਼ਕ ਸਾਡੇ ਨਾਲ ਜੁੜੇ ਆ, ਭਾਰਗੋ ਕੈਂਪ ਦੇ ਵਿੱਚ ਦਿਨ ਦਿਹਾੜੇ ਇੱਕ ਵਿਜੇ ਜਵੈਲਰਸ ਨਾਂ ਦੀ ਦੁਕਾਨ ਦੇ ਉੱਤੇ ਜਿਹੜੀ ਹੈ ਲੁੱਟ ਕੀਤੀ ਗਈ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਕਿ ਤਿੰਨ ਜਿਹੜੇ ਯੁਵਕ ਜਿਹੜੇ ਆਏ ਸੀਗੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਰਿਵਾਲਵਰ ਸੀਗੀਆਂ, ਅਸਲੇ ਸੀਗੇ ਤੇ ਨਾਲ ਜਿਹੜੇ ਆ ਕਾਊਂਟਰ ਦੇ ਉੱਤੇ ਜਿਹੜੇ ਦਾਤ ਮਾਰ ਗਏ। ਲੋਕਾਂ ਦੇ ਕਹਿਣ ਦੇ ਮੁਤਾਬਿਕ ਜਿਹੜੀਆਂ ਇਹ ਸਾਰੀਆਂ ਗੱਲਬਾਤ ਹੈ। ਉੱਥੇ ਪ੍ਰਸ਼ਾਸਨ ਦੇ ਨਾਲ ਵੀ ਜਿਹੜੀ ਹੈ ਗੱਲਬਾਤ ਕਰਾਂਗੇ ਤੇ ਦੱਸਾਂਗੇ ਕੀ ਸਾਰੀ ਗੱਲਬਾਤ ਹੈ। ਹੈਰਾਨਗੀ ਵਾਲੀ ਗੱਲ ਹੈ ਜਿੱਥੇ ਲਗਾਤਾਰ ਪ੍ਰਸ਼ਾਸਨ ਦਾ ਕਹਿਣਾ ਇਹ ਸੀਗਾ ਕਿ ਜਲੰਧਰ ਨੂੰ ਜਿਹੜਾ ਆ ਬਿਲਕੁਲ ਜਿਹੜਾ ਕ੍ਰਾਈਮ ਜਿਹੜਾ ਆ ਖਤਮ ਕਰ ਦਿੱਤਾ ਜਾਏਗਾ। ਹੈਰਾਨਗੀ ਵਾਲੀ ਗੱਲ ਹੈ ਕਿ ਉਸ ਜਲੰਧਰ ਸ਼ਹਿਰ ਦੇ ਵਿੱਚ ਇੰਨਾ ਜ਼ਿਆਦਾ ਜਿਹੜਾ ਅਸਲਾ ਆ ਕਿੱਥੋਂ ਆ ਰਿਹਾ। ਸੋ ਉੱਥੇ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਂਦੇ ਕਿ ਫੋਰੈਂਸਿਕ ਲੈਬ ਵਾਲੇ ਵੀ ਜਿਹੜੇ ਆ ਗਏ ਆ। ਦੇਖ ਸਕਦੇ ਹੋ ਕਿ ਕਾਊਂਟਰ ਦੇ ਉੱਤੋਂ ਜਿਹੜੇ ਆ ਫਿੰਗਰਪ੍ਰਿੰਟਸ ਜਿਹੜੇ ਆ ਚੱਕੇ ਜਾ ਰਹੇ ਆ।
ਦਿਨ ਦਿਹਾੜੇ ਜਿਹੜਾ ਕਿ ਅੰਜਾਮ ਦੇ ਕੇ ਗਏ ਨੇ।
ਸੋ ਤੁਹਾਨੂੰ ਦੱਸ ਦਈਏ ਕਿ ਕਾਊਂਟਰ ਦੇ ਉੱਤੇ ਜਿਹੜੇ ਫਿੰਗਰਪ੍ਰਿੰਟਸ ਆ ਉਹ ਲਿੱਤੇ ਜਾ ਰਹੇ ਆ। ਹੈਰਾਨਗੀ ਵਾਲੀ ਗੱਲ ਹੈ, ਜਦੋਂ ਤੋਂ ਸੱਤਾ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਸੱਤਾ ਜਦੋਂ ਹੋਈ ਹੈ, ਆਮ ਆਦਮੀ ਪਾਰਟੀ ਜਦੋਂ ਦੀ ਬਣੀ ਹੈ, ਉਸ ਤੋਂ ਬਾਅਦ ਜਿਹੜਾ ਆ ਕ੍ਰਾਈਮ ਰੇਟ ਜਿਹੜਾ ਆ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ। ਉੱਥੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਦਾ ਕਹਿਣਾ ਇਹ ਹੈ ਕਿ ਜਿਹੜਾ ਕ੍ਰਾਈਮ ਬਿਲਕੁਲ ਖਤਮ ਹੋ ਚੁੱਕਾ ਹੈ। ਪਰ ਅੱਜ ਦੀਆਂ ਜਿਹੜੀਆਂ ਤਸਵੀਰਾਂ ਸਾਫ਼ ਤੌਰ ਤੇ ਜਿਹੜਾ ਵਾ ਜ਼ਾਹਿਰ ਕਰ ਰਹੀਆਂ ਕਿ ਦਿਨ ਦਿਹਾੜੇ ਜਦੋਂ ਇੱਕ ਸੁਨਿਆਰੇ ਦੀ ਦੁਕਾਨ ਜਿਹੜੀ ਹੈ ਵਿੱਚ ਬਾਜ਼ਾਰ ਦੇ ਵਿੱਚ ਲੁੱਟੀ ਜਾਂਦੀ ਹੈ, ਤੇ ਤੁਸੀਂ ਆਪ ਸੋਚ ਸਕਦੇ ਹੋ ਕਿ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਆ ਦਹਿਸ਼ਤ ਦਾ ਮਾਹੌਲ ਹੋਏਗਾ। ਤਸਵੀਰਾਂ ਦਿਖਾਉਂਦੇ ਕਿ ਆਸੇ-ਪਾਸੇ ਜਿਹੜੀ ਹੈ ਪੂਰੀ ਮਾਰਕੀਟ ਹੈ।
ਉਸ ਤੋਂ ਬਾਅਦ ਜਿਹੜਾ ਬੈਗ ਲੈ ਕੇ ਜਿਹੜੇ ਤਿੰਨ ਜਿਹੜੇ ਨੌਜਵਾਨ ਆਉਂਦੇ ਆ, ਜਿਹੜੇ ਮੂੰਹ ਫੇਸ ਕਵਰ ਆਪਣਾ ਲੈ ਕੇ।
ਸੋ ਦੇਖ ਸਕਦੇ ਹੋ ਕਿ ਦਿਨ ਦਿਹਾੜੇ ਇਸ ਮਾਰਕੀਟ ਦੇ ਵਿੱਚ ਇੱਕ ਜਵੈਲਰਸ ਦੀ ਜਿਹੜੀ ਹੈ ਦੁਕਾਨ ਹੈ ਉਹ ਲੁੱਟੀ ਗਈ ਹੈ। ਹੈਰਾਨਗੀ ਵਾਲੀ ਗੱਲ ਹੈ ਕਿ ਵਿੱਚ ਬਚਾਅ ਕਰਨ ਵਾਸਤੇ ਵੀ ਕਿਸੇ ਤਰ੍ਹਾਂ ਦਾ ਕੋਈ ਵਿਅਕਤੀ ਜਾਂ ਆਂਢੀ ਗੁਆਂਢੀ ਵੀ ਬਿਲਕੁਲ ਨਹੀਂ ਆਇਆ। ਸੋ ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਦੁਕਾਨ ਹੈ ਬਿਲਕੁਲ ਭਾਰਗੋ ਕੈਂਪ ਸ਼ਹਿਰ ਦੇ ਵਿੱਚੋਂ ਵਿੱਚ ਹੈ। ਹੈਰਾਨਗੀ ਵਾਲੀ ਗੱਲ ਇਹ ਹੈ ਕਿ ਇਸ ਦੁਕਾਨ ਦੇ ਉੱਤੇ ਜਿਹੜੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ, ਤਾਂ ਤੁਸੀਂ ਦੇਖ ਸਕਦੇ ਹੋ ਕਿ ਚੋਰਾਂ ਦੇ ਜਿਹੜੇ ਹੌਸਲੇ ਆ ਉਹ ਕਿੰਨੇ ਕੁ ਬੁਲੰਦ ਹੋਣਗੇ ਤੇ ਪੁਲਿਸ ਪ੍ਰਸ਼ਾਸਨ ਕਿੱਡੀ ਕੁ ਕੁੰਭਕਰਨ ਦੀ ਜਿਹੜਾ ਨੀਂਦ ਸੁੱਤਾ ਹੋਇਆ। ਤੁਹਾਨੂੰ ਦੱਸ ਦਈਏ ਕਿ ਬਾਜ਼ਾਰ ਦੇ ਵਿੱਚੋਂ ਆਖਿਰਕਾਰ ਲੁੱਟ ਕਰਨ ਤੋਂ ਬਾਅਦ ਜਿਹੜਾ ਭੱਜਣਾ ਜਿਹੜਾ ਬਹੁਤ ਜ਼ਿਆਦਾ ਔਖਾ ਹੁੰਦਾ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਜਲੰਧਰ ਦਾ ਪੁਲਿਸ ਪ੍ਰਸ਼ਾਸਨ ਇੰਨਾ ਕੁ ਢਿੱਲਾ ਹੈ ਤੇ ਇੰਨਾ ਕੁ ਨਿਠੱਲਾ ਹੈ ਕਿ ਸ਼ਰੇਆਮ ਜਿਹੜੀ ਹੈ ਬਾਜ਼ਾਰ ਦੇ ਵਿੱਚ ਜਿਹੜੀ ਲੁੱਟ ਕੀਤੀ ਗਈ, ਉਸ ਤੋਂ ਬਾਅਦ ਬੇਫਿਕਰੇ ਹੋ ਕੇ ਜਿਹੜੇ ਚੋਰ ਆ ਉਹ ਫਰਾਰ ਹੋ ਗਏ। ਤੇ ਹੁਣ ਪੁਲਿਸ ਪ੍ਰਸ਼ਾਸਨ ਜਿਹੜਾ ਪਹੁੰਚਿਆ ਤੇ ਉਸ ਤੋਂ ਬਾਅਦ ਫੋਰੈਂਸਿਕ ਲੈਬ ਵਾਲੇ ਆਏ ਆ ਤੇ ਫਿੰਗਰਪ੍ਰਿੰਟ ਦੀ ਜਿਹੜੀ ਹੈ, ਜਿਹੜੇ ਫਿੰਗਰਪ੍ਰਿੰਟ ਜਿਹੜੇ ਆ ਚੱਕੇ ਜਾ ਰਹੇ ਤਾਂ ਕਿ ਪਤਾ ਲੱਗੇ ਵਾਰਦਾਤ ਨੂੰ ਜਿਹੜਾ ਅੰਜਾਮ ਹੈ ਕਿੰਨੇ ਦਿੱਤਾ। ਹਾਲਾਂਕਿ ਹਜੇ ਇਹ ਨਹੀਂ ਪਤਾ ਲੱਗਾ ਕਿ ਕਿੰਨਾ ਕੁ ਜ਼ਿਆਦਾ ਨੁਕਸਾਨ ਹੋਇਆ, ਕੀ ਜਿਹੜੀ ਲੁੱਟ ਹੋਈ ਹੈ। ਉਹ ਤਾਂ ਪੁਲਿਸ ਇਨਵੈਸਟੀਗੇਸ਼ਨ ਜਦੋਂ ਹੋਏਗੀ, ਉਸ ਤੋਂ ਬਾਅਦ ਜਿਹੜੀ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿੰਨੀ ਲੁੱਟ ਹੋਈ ਹੈ, ਕਿੰਨੀ ਨਹੀਂ। ਫਿਲਹਾਲ ਜਿਹੜੀ ਹੈ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਜਲੰਧਰ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਜਿਹੜਾ ਹੈ ਲੁੱਟਾਂ ਹੋਣੀਆਂ ਸ਼ੁਰੂ ਹੋ ਗਈਆਂ ਤੇ ਹੈਰਾਨਗੀ ਵਾਲੀ ਗੱਲ ਹੈ ਕਿ ਆਖਿਰਕਾਰ ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਜਿਹੜਾ ਅਸਲਾ ਹੈ ਆ ਕਿੱਥੋਂ ਰਿਹਾ। ਉੱਥੇ ਹੀ ਲਗਾਤਾਰ ਜੇ ਗੱਲ ਕਰੀਏ ਕਿ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਇਹ ਹੈ ਕਿ ਜਿਹੜੀ ਸਾਰੀ ਜਿਹੜੀ ਸਥਿਤੀ ਹੈ ਇਸ ਟਾਈਮ ਸਾਡੇ ਕਾਬੂ ਦੇ ਵਿੱਚ ਹੈ। ਜਲੰਧਰ ਸ਼ਹਿਰ ਦੇ ਵਿੱਚ ਲਗਾਤਾਰ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਇਹ ਵੀ ਹੈ ਕਿ ਰੇਡ ਕੀਤੇ ਜਾ ਰਹੇ ਆ। ਪਿਛਲੇ ਸਮੇਂ ਤੇ ਜੇ ਗੱਲ ਕਰੀਏ ਤੇ ਸੀਆਈਏ ਵੱਲੋਂ ਜਿਹੜੇ ਆ ਛੇ ਪਿਸਟਲ ਜਿਹੜੇ ਆ ਬਰਾਮਦ ਕੀਤੇ ਗਏ ਸੀਗੇ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਇੰਨਾ ਪਿਸਟਲ ਫੜਨ ਤੋਂ ਬਾਅਦ ਵੀ ਜਿਹੜਾ ਜਲੰਧਰ ਸ਼ਹਿਰ ਦੇ ਵਿੱਚ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਅਸਲਿਆਂ ਦੇ ਸਿਰ ਤੇ। ਆਖਿਰਕਾਰ ਇਹ ਜਿਹੜੇ ਸਾਰੇ ਅਸਲੇ ਆ, ਆ ਕਿੱਥੋਂ ਰਹੇ ਆ?
ਪੁੱਛਤਾਛ ਕੀਤੀ ਜਾ ਰਹੀ ਹੈ। ਬਾਕੀ ਏਰੀਆ ਦੀ ਸੀਸੀਟੀਵੀ ਜਿਹੜੀ ਹੈ ਉਹ ਵੀ ਖੰਗਾਲੀ ਦੇ ਰਹੀ ਹੈ।
ਸੋ ਇੱਕ ਵਾਰੀ ਫੇਰ ਦੱਸ ਦਈਏ, ਜਿਹੜੇ ਨਵੇਂ ਦਰਸ਼ਕ ਸਾਡੇ ਨਾਲ ਜੁੜੇ ਆ, ਭਾਰਗੋ ਕੈਂਪ ਦੇ ਵਿੱਚ ਦਿਨ ਦਿਹਾੜੇ ਇੱਕ ਵਿਜੇ ਜਵੈਲਰਸ ਦੀ ਜਿਹੜੀ ਦੁਕਾਨ ਹੈ, ਜਿਹੜੀ ਸੁਨਿਆਰੇ ਦੀ ਦੁਕਾਨ ਹੈ, ਉੱਥੇ ਜਿਹੜੀ ਹੈ ਲੁੱਟ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਦੋ ਤੋਂ ਤਿੰਨ ਯੁਵਕ ਜਿਹੜੇ ਆ ਦੱਸੇ ਜਾ ਰਹੇ ਆਏ ਸੀਗੇ, ਜਿਨ੍ਹਾਂ ਨੇ ਮੂੰਹ ਜਿਹੜੇ ਢੱਕੇ ਹੋਏ ਸੀਗੇ, ਹੱਥਾਂ ਤੇ ਉਹਨਾਂ ਦੇ ਅਸਲੇ ਸੀਗੇ ਤੇ ਜਿਹੜੇ ਤੇਜ਼ਧਾਰ ਹਥਿਆਰ ਉਹਨਾਂ ਨੇ ਫੜੇ ਹੋਏ ਸੀਗੇ।
ਬਹੁਤ ਹੀ ਚੰਗੇ ਸੀਗੇ, ਮਾੜੇ ਵੀ ਨਹੀਂ ਸੀ, ਬੇਟੇ ਵੀ ਚੰਗੇ ਨੇ ਉਹਨਾਂ ਦੇ।
ਆਂਟੀ, ਜਲੰਧਰ ਸ਼ਹਿਰ ਦੇ ਪੁਲਿਸ ਪ੍ਰਸ਼ਾਸਨ ਨੂੰ ਕਿਸ ਨਿਗਾਹ ਦੇ ਨਾਲ ਦੇਖਦੇ ਹੋ?
ਅਸੀਂ ਕਾਂਗਰਸ ਵਾਲਿਆਂ ਨੂੰ।
ਤੁਸੀਂ ਕਾਂਗਰਸ ਵੱਲੋਂ?
ਹਾਂਜੀ।
ਕੀ ਲੱਗਦਾ, ਕ੍ਰਾਈਮ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਕ੍ਰਾਈਮ ਵਧਿਆ?
ਹਾਂਜੀ ਹਾਂਜੀ, ਵਧੇ ਨੇ। ਹਾਂ, ਜਦੋਂ ਦੇ ਝਾੜੂ ਵਾਲੇ ਆਏ ਨੇ, ਹੁਣ ਦੇ ਕਾਂਗਰਸ ਵਾਲੇ ਕੋਈ ਵੀ ਨਹੀਂ। ਹਾਂਜੀ।
ਕਿੱਦਾਂ ਦੇਖਦੇ ਹੋ ਆਂਟੀ, ਸ਼ਹਿਰ ਦੇ ਵਿੱਚੋਂ ਵਿੱਚ ਦੁਕਾਨ ਹੈ, ਸ਼ਹਿਰ ਦੇ ਵਿੱਚ ਲੁੱਟ ਖੋਹ ਕੇ ਅਕਸਰ ਬਾਜ਼ਾਰ ਦੇ ਵਿੱਚੋਂ ਨਿਕਲ ਕੇ ਜਾਣਾ ਬੜੀ ਵੱਡੀ ਗੱਲ ਹੈ, ਤੇ ਕਿੰਨਾ ਕੁ ਅੱਗੇ ਕਦੀ ਇੰਨੀਆਂ ਇਦਾਂ ਦੀਆਂ ਵਾਰਦਾਤਾਂ ਬਹੁਤ ਘੱਟ ਸੀਗੀਆਂ, ਪਰ ਹੁਣ ਵਧਣੀਆਂ ਸ਼ੁਰੂ ਹੋ ਗਈਆਂ?
ਹਾਂਜੀ, ਹੁਣ ਵਧੀਆਂ ਸ਼ੁਰੂ ਹੋਈਆਂ, ਪਹਿਲੇ ਨਹੀਂ ਹੈਗੀਆਂ, ਹੁਣ ਸ਼ੁਰੂ ਹੋਈਆਂ ਨੇ। ਪਹਿਲੇ ਇਹ ਬਹੁਤ ਪਰਿਵਾਰ ਬਹੁਤ ਵਧੀਆ ਏ, ਐਵੇਂ ਪਏ ਆਖੀਏ ਡੈਡੀ ਇਹਨਾਂ ਦੇ ਪਾਪਾ ਸਾਨੂੰ ਜਾਣਦੇ, ਅਸੀਂ ਇਹਨਾਂ ਕੋਲ ਲੈਂਦੇ ਰਹੇ ਹਾਂ, ਸਮਾਨ ਲੈਂਦੇ ਰਹੇ ਹਾਂ। ਹਾਂਜੀ, ਇਹਨਾਂ ਦੇ ਬੱਚੇ ਵੀ ਉਹ ਬਹੁਤ ਨਾਈਸ ਨੇ। ਹਾਂਜੀ।
ਦੱਸ ਦਈਏ ਕਿ ਲੋਕਾਂ ਦੇ ਨਾਲ ਉੱਥੇ ਗੱਲਬਾਤ ਹੋਈ ਆ, ਲੋਕਾਂ ਦਾ ਕਹਿਣਾ ਇਹ ਹੈ ਕਿ ਜਦੋਂ ਦੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਹੈ, ਉਸ ਤੋਂ ਬਾਅਦ ਜਿਹੜਾ ਆ ਕ੍ਰਾਈਮ ਜਿਹੜਾ ਆ ਵਧਣਾ ਸ਼ੁਰੂ ਹੋ ਗਿਆ। ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਮੈਂ ਸਾਂਝੀਆਂ ਕਰ ਰਿਹਾ, ਦੇਖ ਸਕਦੇ ਹੋ। ਫਿੰਗਰਪ੍ਰਿੰਟਸ ਜਿਹੜੇ ਆ, ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਜਿਹੜੇ ਫਿੰਗਰਪ੍ਰਿੰਟਸ ਜਿਹੜੇ ਆ ਫੋਰੈਂਸਿਕ ਲੈਬ ਵੱਲੋਂ ਜਿਹੜੇ ਚੱਕੇ ਜਾ ਰਹੇ ਆ।
ਵਿਜੇ ਜੁਐਲਰ ਦੀਆਂ ਮੇਨ
ਬਹੁਤ ਵਧੀਆ। ਉੱਥੇ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਜਿਹੜੇ ਥਾਣਾ ਪ੍ਰਭਾਰੀ ਆ ਭਾਰਗੋ ਕੈਂਪ ਦੇ, ਜਿਹੜੇ ਪਹੁੰਚੇ ਹੋਏ ਆ, ਦੇਖ ਸਕਦੇ ਹੋ ਲਗਾਤਾਰ ਜਿਹੜੀ ਹੈ ਗੱਲਬਾਤ ਜਿਹੜੀ ਚੱਲ ਰਹੀ ਹੈ। ਉੱਥੇ ਐਸਟੀਮੇਟ ਵੀ ਲਗਾਇਆ ਜਾ ਰਿਹਾ ਕਿ ਕਿੰਨਾ ਸਮਾਨ ਸੀਗਾ, ਕਿੰਨਾ ਨਹੀਂ।
ਲੱਖਾਂ ਰੁਪਏ ਦੀ ਲੁੱਟ ਨੂੰ ਅੰਜਾਮ ਦੇ ਕੇ ਚਲੇ ਜਾਂਦੇ ਨੇ। ਹਾਲਾਂਕਿ ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਜਲਦ ਤੋਂ ਜਲਦ ਆਰੋਪੀ ਉਹਨਾਂ ਦੀ ਪਕੜ ਦੇ ਵਿੱਚ ਦੇਖਿਆ ਜਾਏਗਾ ਕਿ ਅਗਲੀ ਅਗਲੀ ਕਾਰਵਾਈ ਕੀਤੀ ਜਾਂਦੀ ਹੈ। ਇਹਨਾਂ ਦੀ ਤਸਵੀਰਾਂ ਲੈਣੇ ਅਮੀਨਾ, ਦੇਖਦੇ ਰਹੋ ਵੰਦੇ ਭਾਰਤ 24, ਕੈਮਰਾਮੈਨ ਹਿਮਾਂਸ਼ੂ ਦੇ ਨਾਲ।
ਸੋ ਉੱਥੇ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਜਿਹੜੀ ਹੈ ਗੱਲਬਾਤ ਕਰਾਂਗੇ।
ਸੋ ਇੱਕ ਵਾਰੀ ਫੇਰ ਦੱਸ ਦਈਏ, ਜਿਹੜੇ ਨਵੇਂ ਦਰਸ਼ਕ ਸਾਡੇ ਨਾਲ ਜੁੜੇ ਆ, ਭਾਰਗੋ ਕੈਂਪ ਦੇ ਵਿੱਚ ਇੱਕ ਜਵੈਲਰਸ ਦੀ ਦੁਕਾਨ ਤੇ ਜਿਹੜੀ ਹੈ ਲੁੱਟ ਹੋਈ ਹੈ। ਹੈਰਾਨਗੀ ਵਾਲੀ ਗੱਲ ਹੈ ਕਿ ਆਮ ਆਦਮੀ ਪਾਰਟੀ ਸੱਤਾ ਤੇ ਆਉਣ ਤੋਂ ਬਾਅਦ ਜਿਹੜੀ ਹੈ ਲੁੱਟਾਂ ਖੋਹਾਂ ਜਿਹੜੀਆਂ ਵਧਣੀਆਂ ਸ਼ੁਰੂ ਹੋ ਗਈਆਂ। ਉੱਥੇ ਤਸਵੀਰਾਂ ਸਾਂਝੀਆਂ ਕਰ ਦਿੰਦੇ ਆ, ਆਸੇ-ਪਾਸੇ ਦੁਕਾਨਦਾਰ ਵੀ ਜਿਹੜਾ ਇਸ ਟਾਈਮ ਦਹਿਸ਼ਤ ਦਾ ਮਾਹੌਲ ਹੈ, ਕਿਉਂਕਿ ਜਿਹੜੀ ਅੱਜ ਲੁੱਟ ਇੱਥੇ ਹੋਈ ਹੈ, ਕਿਸੇ ਹੋਰ ਦੁਕਾਨ ਤੇ ਵੀ ਹੋ ਸਕਦੀ ਸੀਗੀ। ਸੋ ਹੈਰਾਨਗੀ ਵਾਲੀ ਗੱਲ ਹੈ, ਤਕਰੀਬਨ ਜਿਹੜਾ ਸਮਾਂ ਹੈ ਇਸ ਟਾਈਮ 12:30 ਦਾ ਹੋ ਚੁੱਕਾ ਤੇ ਜਿਹੜੀ ਇਹ ਲੁੱਟ ਹੈ ਉਹ ਤਕਰੀਬਨ 11:30 ਵਜੇ ਦੀ ਜਾਂ 12 ਵਜੇ ਦੇ ਵਿੱਚ ਜਿਹੜੀ ਹੈ ਇਹ ਲੁੱਟ ਹੋਈ ਹੈ। ਹੈਰਾਨਗੀ ਵਾਲੀ ਗੱਲ ਹੈ, ਦਿਨ ਦਿਹਾੜੇ ਇੱਕ ਭਰੇ ਬਾਜ਼ਾਰ ਦੇ ਵਿੱਚ। ਸੋ ਦੱਸ ਦਈਏ ਕਿ ਇਹ ਦਿਨ ਦਿਹਾੜੇ ਜਿਹੜੀ ਇਹ ਲੁੱਟ ਹੋਈ ਹੈ, ਹੈਰਾਨਗੀ ਵਾਲੀ ਗੱਲ ਹੈ ਕਿ ਕਿਤੇ ਨਾ ਕਿਤੇ ਇੱਕ ਹਮੇਸ਼ਾ ਜਿਹੜੀਆਂ ਕੜੀਆਂ ਉਸ ਤੋਂ ਬਾਅਦ ਜਿਹੜੀ ਜੁੜਦੀਆਂ, ਉਹਦੇ ਵਿੱਚ ਇਹ ਪਤਾ ਲੱਗਦਾ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਬੰਦਾ ਜਿਹੜਾ ਆਪਣਾ ਹੀ ਹੁੰਦਾ ਹੈ, ਜਿਹੜਾ ਗੱਲਾਂ ਦੱਸਦਾ ਹੈ ਕਿ ਕਿੰਨੇ ਵਜੇ ਦੁਕਾਨ ਖੁੱਲ੍ਹਣੀ, ਉੱਥੇ ਆਖਿਰਕਾਰ ਕੌਣ ਹੋਣਾ। ਜਾਂ ਇਹ ਵੀ ਹੋ ਸਕਦਾ ਹੈ ਕਿ ਜਿਹੜੇ ਮੁੰਡੇ ਜਿਹੜੇ ਇੱਥੇ ਸੀ, ਜਿਨ੍ਹਾਂ ਨੇ ਜਿਹੜੀ ਲੁੱਟ ਖੋਹ ਕੀਤੀ, ਆਖਿਰਕਾਰ ਕਿਤੇ ਨਾ ਕਿਤੇ ਉਹਨਾਂ ਨੇ ਕਾਫੀ ਲੰਬੇ ਸਮੇਂ ਤੋਂ ਜਿਹੜੀ ਰੈਕੀ ਕੀਤੀ ਹੋਏਗੀ ਕਿ ਸਵੇਰ ਦੇ ਟਾਈਮ ਆਖਿਰਕਾਰ ਇਹ ਦੁਕਾਨ ਕੌਣ ਖੋਲ੍ਹਦਾ ਹੈ ਤੇ ਕੌਣ ਨਹੀਂ। ਉੱਥੇ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਇਨਵੈਸਟੀਗੇਸ਼ਨ ਜਿਹੜਾ ਕਰ ਰਿਹਾ, ਫੋਰੈਂਸਿਕ ਟੀਮ ਜਿਹੜੀ ਆ ਉਹ ਵੀ ਮੌਕੇ ਤੇ ਆ, ਫਿੰਗਰਪ੍ਰਿੰਟਸ ਜਿਹੜੇ ਆ ਉਹ ਚੱਕੇ ਜਾ ਰਹੇ ਆ। ਆਖਿਰਕਾਰ ਜਦੋਂ ਸਾਰੀ ਗੱਲਬਾਤ ਜਦੋਂ ਪੁਲਿਸ ਪ੍ਰਸ਼ਾਸਨ ਨਾਲ ਹੋਏਗੀ, ਫੇਰ ਹੀ ਜਿਹੜਾ ਸਾਰਾ ਮਾਮਲੇ ਦਾ ਜਿਹੜਾ ਆ ਅਸਲ ਦੇ ਵਿੱਚ ਜਿਹੜਾ ਪਤਾ ਲੱਗੇਗਾ ਤੇ ਨਾਲ ਇਹ ਵੀ ਪਤਾ ਲੱਗੇਗਾ ਕਿ ਜਿਹੜੀ ਲੁੱਟ ਆਖਿਰਕਾਰ ਹੋਈ ਹੈ ਉਹ ਕਿੰਨੇ ਰੁਪਏ ਦੀ ਹੈ, ਕਿੰਨੇ ਗੋਲਡ ਦੀ ਹੋਈ ਹੈ।
ਐਸਐਚਓ ਕੋਲ ਜਾ। ਸੋ ਪ੍ਰਭਾਰੀ ਜਿਹੜੇ ਆ ਇਸ ਟਾਈਮ ਮੌਕੇ ਤੇ ਆ, ਪ੍ਰਭਾਰੀ ਦੇ ਨਾਲ ਜਿਹੜੀ ਹੈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਮੋਹਨ ਜੀ, ਕੀ ਸਾਰੀ ਗੱਲਬਾਤ ਹੋਈ, ਇੱਕ ਵਾਰੀ ਬਰੀਫ ਕਰ ਦਿਓ।
ਇਹ ਨਾ ਤਿੰਨ ਜਣੇ ਆਏ ਸੀ ਲੁਟੇਰੇ, ਲੜਕਾ ਇਕੱਲਾ ਨਿਕਲ ਬੈਠਾ ਸੀ ਇੱਥੇ। ਆ ਕੇ ਉਹਨਾਂ ਨੂੰ ਹਥਿਆਰ ਦਾ ਪਿਸਟਲ ਦਿਖਾਇਆ, ਨਾਲ ਦਾਤ ਦੂਤ ਮਾਰੇ, ਦੁਕਾਨ ਤੇ ਸੋਨਾ ਲੁੱਟ ਕੇ ਲੈ ਗਏ ਜੀ।
ਸਰ, ਟੋਟਲ ਕਿੰਨੇ ਮੁੰਡੇ ਸੀਗੇ ਤੇ ਕਿੰਨੇ ਦੀ ਚੋਰੀ ਹੋਈ ਹੈ, ਸੋਨਾ ਕਿੰਨਾ ਲੁੱਟ ਹੋਇਆ ਤੇ ਕੈਸ਼ ਕੁਝ ਪਤਾ ਲੱਗਾ ਹਜੇ ਤੱਕ?
ਇਹ ਉਹ ਐਸਟੀਮੇਟ ਲਾ ਰਹੇ ਆ, ਤਿੰਨ ਜਣੇ ਆਏ ਸੀਗੇ ਦੱਸ।
ਸਰ, ਪਿਛਲੇ ਸਮੇਂ ਦੀ ਜੇ ਗੱਲ ਕਰੀਏ, ਪਿਛਲੇ ਦਿਨੀ ਸੀਆਈਏ ਸਟਾਫ ਨੇ ਜਿਹੜੇ ਆ ਛੇ ਪਿਸਤੌਲ ਜਿਹੜੇ ਫੜੇ ਸੀਗੇ, ਉਸ ਦੇ ਬਾਵਜੂਦ ਵੀ, ਸੀਆਈਏ ਸਟਾਫ ਦੇ ਕੰਮ ਹੋਣ ਦੇ ਬਾਵਜੂਦ ਵੀ ਪੰਜਾਬ ਦੇ ਵਿੱਚ ਆਖਿਰਕਾਰ ਇੰਨਾ ਜ਼ਿਆਦਾ ਅਸਲਾ, ਕੀ ਕਹਿਣਾ ਸਰ ਤੁਹਾਡਾ?
ਕੋਈ ਗੱਲ ਨਹੀਂ, ਇਹ ਵੀ ਫੜੇ ਜਾਣਗੇ ਜੀ, ਟ੍ਰੇਸ ਕਰ ਲਵਾਂਗੇ ਜੀ।
ਫਿਲਹਾਲ ਹਜੇ ਇਹ ਨਹੀਂ ਪਤਾ ਲੱਗਾ ਸਰ ਕਿੰਨੇ ਦੀ ਚੋਰੀ ਹੋਈ ਹੈ?
ਜੀ, ਉਹ ਐਸਟੀਮੇਟ ਦੱਸਿਆ ਨਹੀਂ ਹਜੇ ਉਹਨੇ, ਦੱਸ ਕੇ ਫਿਰ ਦੱਸ ਦੇਂਗੇ ਕਿੰਨੇ।
ਸੋ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਇਹ ਜਿਹੜੇ ਇੰਚਾਰਜ ਹੈ, ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ, ਉੱਥੇ ਉਹਨਾਂ ਦਾ ਕਹਿਣਾ ਇਹ ਹੈ ਕਿ ਫਿਲਹਾਲ ਜਿਹੜੀ ਹੈ ਹਜੇ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾ ਰਹੀ ਹੈ, ਹਜੇ ਇਹ ਨਹੀਂ ਪਤਾ ਲੱਗਾ ਕਿ ਚੋਰੀ ਜਿਹੜੀ ਹੈ ਉਹ ਕਿੰਨੇ ਦੀ ਹੋਈ ਹੈ ਤੇ ਕਿੰਨੇ ਦੀ ਨਹੀਂ ਹੋਈ। ਫਿਲਹਾਲ ਉਹਨਾਂ ਦਾ ਕਹਿਣਾ ਇਹ ਹੈ ਕਿ ਸਾਡੇ ਵੱਲੋਂ ਜਿਹੜੇ ਇਹ ਵੀ ਜਿਹੜੀ ਚੋਰੀ ਹੈ ਜਲਦੀ ਜਿਹੜੀ ਹੈ ਟਰੇਸ ਕਰ ਲਿੱਤੀ ਜਾਏਗੀ ਤੇ ਜਲਦੀ ਜਿਹੜੇ ਇਹ ਵਿਅਕਤੀ ਹੈ ਇਹ ਫੜੇ ਜਾਣਗੇ। ਹੁਣ ਦੇਖਣ ਵਾਲੀ ਗੱਲ ਇਹ ਹੋਈ ਜਿਹੜਾ ਪ੍ਰਸ਼ਾਸਨ ਹੈ ਕਿੰਨੀ ਕੁ ਜਲਦੀ ਜਿਹੜਾ ਵਿਅਕਤੀਆਂ ਨੂੰ ਫੜਦਾ ਹੈ ਜਾਂ ਨਹੀਂ। ਉੱਥੇ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਜਿਹੜੇ ਏਡੀਸੀਪੀ ਹੈ ਉਹ ਵੀ ਇਸ ਟਾਈਮ ਜਿਹੜੇ ਹਰਿੰਦਰ ਗਿੱਲ ਜੀ ਜਿਹੜੇ ਮੌਕੇ ਤੇ ਪਹੁੰਚ ਚੁੱਕੇ ਆ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਕਿ ਮੌਕੇ ਤੇ ਏਡੀਸੀਪੀ ਹਰਿੰਦਰ ਗਿੱਲ ਵੀ ਜਿਹੜੇ ਆ ਪਹੁੰਚ ਗਏ ਨੇ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਫਿੰਗਰਪ੍ਰਿੰਟਸ ਵੀ ਜਿਹੜੇ ਆ ਲਿੱਤੇ ਜਾ ਰਹੇ ਨੇ। ਉੱਥੇ ਹੀ ਜੇ ਥਾਣਾ ਪ੍ਰਭਾਰੀ ਦੀ ਮੰਨੀਏ ਤੇ ਉਹਨਾਂ ਦਾ ਕਹਿਣਾ ਇਹ ਹੈ ਕਿ ਜਿਹੜੇ ਤਿੰਨ ਲੜਕੇ ਨਕਾਬਪੋਸ਼ ਆਏ ਸੀਗੇ, ਜਿਨ੍ਹਾਂ ਦੇ ਕੋਲ ਵੈਪਨ ਵੀ ਸੀਗੇ ਤੇ ਜਿਹੜੇ ਉਸ ਤੋਂ ਬਾਅਦ ਤੇਜ਼ਧਾਰ ਹਥਿਆਰ ਲੈ ਕੇ ਜਿਹੜੇ ਉਹਨਾਂ ਨੇ ਕਾਊਂਟਰ ਦੇ ਵਿੱਚ ਮਾਰੇ। ਸ਼ੀਸ਼ੇ ਟੁੱਟੇ ਹੋਏ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕੈਮਰੇ ਦੇ ਉੱਤੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਫੋਰੈਂਸਿਕ ਟੀਮ ਵੱਲੋਂ ਦੇਖ ਸਕਦੇ ਹੋ ਕਿ ਫਿੰਗਰਪ੍ਰਿੰਟਸ ਵੀ ਜਿਹੜੇ ਆ ਚੱਕੇ ਜਾ ਰਹੇ ਆ ਤਾਂ ਕਿ ਜਿਹੜੀ ਇਹ ਚੋਰੀ ਦੀ ਜਿਹੜੀ ਵਾਰਦਾਤ ਨੂੰ ਜਿਨ੍ਹਾਂ ਨੇ ਅੰਜਾਮ ਦਿੱਤਾ, ਜਲਦੀ ਤੋਂ ਜਲਦ ਜਿਹੜੇ ਉਹ ਟਰੇਸ ਹੋ ਸਕਣ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਫਿੰਗਰਪ੍ਰਿੰਟਸ ਜਿਹੜੇ ਆ ਸ਼ੀਸ਼ੇ ਦੇ ਉੱਤੋਂ ਜਿਹੜੇ ਚੈੱਕ ਹੋ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਮੌਕੇ ਦੇ ਉੱਤੇ ਜਿਹੜੇ ਸੀਨੀਅਰ ਅਧਿਕਾਰੀ ਵੀ ਜਿਹੜੇ ਆ ਪਹੁੰਚ ਚੁੱਕੇ ਨੇ।
ਸੋ ਸੀਨੀਅਰ ਅਧਿਕਾਰੀ ਜਿਹੜੇ ਆ ਮੌਕੇ ਦੇਖ ਸਕਦੇ ਹੋ ਕਿ ਜਿਹੜੀ ਸਾਰੀ ਗੱਲਬਾਤ ਕੀਤੀ ਜਾ ਰਹੀ ਹੈ, ਇਨਵੈਸਟੀਗੇਸ਼ਨ ਜਿਹੜੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਪੁੱਛ ਹੋ ਰਿਹਾ ਆਖਿਰਕਾਰ ਕਿੰਨੇ ਵਿਅਕਤੀ ਸੀਗੇ, ਕੀ ਸਾਰੀ ਜਿਹੜੀ ਗੱਲਬਾਤ ਹੋਈ ਹੈ। ਪਰ ਕਿਤੇ ਨਾ ਕਿਤੇ ਇਹ ਵੀ ਜਿਹੜੀ ਹੈ ਚੀਜ਼ ਦੇਖਣ ਵਾਲੀ ਹੈ ਕਿ ਦਿਨ ਦਿਹਾੜੇ, ਆਖਿਰਕਾਰ ਦਿਨ ਦਿਹਾੜੇ ਇੱਕ ਜਵੈਲਰਸ ਦੀ ਦੁਕਾਨ ਜਿਹੜੀ ਹੈ ਲੁੱਟੀ ਜਾਂਦੀ ਹੈ। ਵਿੱਚ ਬਾਜ਼ਾਰ ਦੇ ਵਿੱਚ ਵਿਅਕਤੀ ਆਉਂਦੇ ਆ, ਲੁੱਟ ਕੇ ਉਸ ਤੋਂ ਬਾਅਦ ਵਿੱਚ ਬਾਜ਼ਾਰ ਦੇ ਵਿੱਚੋਂ ਹੀ ਫਰਾਰ ਹੋ ਜਾਂਦੇ ਆ। ਆਖਿਰਕਾਰ ਪੁਲਿਸ ਪ੍ਰਸ਼ਾਸਨ ਇੰਨਾ ਢਿੱਲਾ ਮੱਠਾ ਕਿਉਂ? ਸੋ ਹਰਿੰਦਰ ਗਿੱਲ ਜੀ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਹਰਿੰਦਰ ਸਰ, ਕੀ ਕਹਿਣਾ ਜਿਹੜੀ ਚੋਰੀ ਹੋਈ ਦੇ ਬਾਰੇ?
ਦੱਸਦੇ ਆ ਤੁਹਾਨੂੰ, ਠਹਿਰ ਜਾਓ।
ਸੋ ਤੁਹਾਨੂੰ ਦੱਸ ਦਈਏ ਕਿ ਫਿਲਹਾਲ ਜਿਹੜੇ ਆ ਉਹਨਾਂ ਦਾ ਕਹਿਣਾ ਇਹ ਹੈ ਕਿ ਦੱਸ ਦਿੰਦੇ ਆ, ਪਰ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਚੋਰੀ ਹੋਣ ਤੋਂ ਬਾਅਦ ਜੇ ਪਹਿਲੇ ਹੀ ਪੁਲਿਸ ਪ੍ਰਸ਼ਾਸਨ ਇੰਨਾ ਐਕਟਿਵ ਹੁੰਦਾ ਤੇ ਸ਼ਾਇਦ ਅੱਜ ਮੀਡੀਆ ਨੂੰ ਜਿਹੜਾ ਜਵਾਬ ਆ ਉਹ ਦੇਣਾ ਸ਼ਾਇਦ ਸੌਖਾ ਹੋ ਜਾਂਦਾ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਕਿ ਹੁਣ ਜਿਹੜਾ ਲਿਖ ਪੜਤ ਹੋ ਰਹੀ ਹੈ ਤੇ ਜਿਹੜੀਆਂ ਸਾਰੀਆਂ ਚੀਜ਼ਾਂ ਪੁੱਛ ਹੋ ਰਹੀਆਂ, ਆਖਿਰਕਾਰ ਕੀ ਇਹ ਵਾਰਦਾਤ ਹੋਈ ਹੈ, ਕਿੱਦਾਂ ਹੋਈ ਹੈ।
ਮੈਂ ਮੰਮੀ ਨੂੰ ਪੁੱਛਿਆ, ਮੰਮੀ ਰੋਈ ਜਾਂਦੀ।
ਸੋ ਫਿੰਗਰਪ੍ਰਿੰਟ ਜਿਹੜੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਚੱਕੇ ਜਾ ਰਹੇ ਆ।
ਹੋ ਭਾਈ, ਇੱਥੇ ਚਲੋ, ਚਲੋ ਮੇਰਾ ਭਰਾ, ਮਾੜਾ ਸਾਈਡ ਹੋ ਜਾਓ। ਕ੍ਰਾਈਮ ਸੀਨ ਲਿਖਿਆ ਸੀ।
ਕਰੀਏ ਸਰ ਬਾਈਟ।
ਸੋ ਮੌਕੇ ਤੇ ਹਰਿੰਦਰ ਗਿੱਲ ਜੀ ਮੌਜੂਦ ਹੈ, ਗੱਲਬਾਤ ਸਾਰੀ ਕਰ ਲੈਂਦੇ ਆ। ਸਰ, ਜਿਹੜੀ ਅੱਜ ਚੋਰੀ ਹੋਈ ਹੈ ਸਰ, ਉਹਦੇ ਬਾਰੇ ਬਰੀਫ ਕਰ ਦਿਓ, ਕੀ ਕਿੰਨੇ ਦੀ ਚੋਰੀ ਹੋਈ ਹੈ, ਕੀ ਸਾਰੀ ਗੱਲਬਾਤ?
ਇਹ ਭਾਰਗੋ ਕੈਂਪ ਬਾਜ਼ਾਰ ਦੇ ਵਿੱਚ ਇਹ ਵਿਜੇ ਜੁਐਲਰਸ ਨਾਂ ਦੀ ਇੱਕ ਜੁਐਲਰੀ ਸ਼ਾਪ ਹੈਗੀ ਹੈ ਜੀ। ਅਜੇ ਕੁਮਾਰ ਸਨ ਆਫ ਵਿਜੇ ਕੁਮਾਰ ਜਿਹੜੇ ਇਹਨਾਂ ਦੇ ਮਾਲਕ ਹੈਗੇ ਆ। ਇਹ ਹੁਣ ਤੋਂ ਥੋੜ੍ਹੀ ਦੇਰ ਪਹਿਲਾਂ ਕੁਝ ਤਿੰਨ ਨੌਜਵਾਨ ਜਿਹੜੇ ਹੈਗੇ ਆ ਉਹ ਆਏ ਇੱਥੇ ਤੇ ਉਹ ਜਿਨ੍ਹਾਂ ਕੋਲ ਦੱਸਣ ਮੁਤਾਬਕ ਇਹਨਾਂ ਦੇ ਵੀ ਇੱਕ ਕੋਲ ਅਸਲਾ ਸੀਗਾ, ਬਾਕੀਆਂ ਕੋਲ ਜਿਹੜੇ ਦਾਤਰ ਫੜੇ ਸੀਗੇ ਜਾਂ ਹੋਰ ਵੀ ਉਹਨਾਂ ਕੋਲ ਮਾਰੂ ਹਥਿਆਰ ਸੀਗੇ। ਔਰ ਉਹ ਆਏ ਆ, ਇਹਨਾਂ ਨੂੰ ਡਰਾ ਧਮਕਾ ਕੇ ਤੇ ਇਹਨਾਂ ਕੋਲੋਂ ਜਿਹੜਾ ਇਹਨਾਂ ਦੇ ਸ਼ਾਪ ਦੇ ਵਿੱਚ, ਜਿਵੇਂ ਤੁਸੀਂ ਦੇਖ ਲਿਓ ਸਾਰੇ ਡਿਸਪਲੇ ਹੋਇਆ ਹੋਇਆ, ਉਹ ਸੋਨਾ ਜਿਹੜਾ ਲੈ ਗਏ ਹੈਗੇ ਆ। ਤੇ ਮੌਕੇ ਤੇ ਪਹੁੰਚੇ ਆ ਤੇ ਕਿੰਨਾ ਨੁਕਸਾਨ ਹੋਇਆ ਹੈਗਾ, ਕੀ ਹੋਇਆ, ਉਹ ਅਜੇ ਉਹ ਉਸ ਚੀਜ਼ ਨੂੰ ਕਾਊਂਟ ਕਰ ਰਹੇ ਆ। ਤੇ ਕੋਈ ਗੱਲ ਨਹੀਂ, ਜਲਦੀ ਅਸੀਂ ਇਸ ਮੁਕੱਦਮੇ ਨੂੰ ਟਰੇਸ ਕਰ ਲਾਂਗੇ।
ਸਰ, ਪਤਾ ਲੱਗਾ ਕਿ ਕਿੰਨਾ ਕੁ ਕੈਸ਼ ਲੁੱਟ ਹੋਇਆ? ਕੋਈ ਕੈਸ਼ ਦਾ ਤੇ ਅੰਦਾਜ਼ਾ ਹੁੰਦਾ ਹੀ ਹੈ ਹਰ।
ਉਹੀ ਅਸੀਂ ਕੈਸ਼ ਦਾ ਜਿਹੜਾ ਅਜੇ ਚੈੱਕ ਕਰ ਰਹੇ ਆ ਜੀ ਵੀ ਕੈਸ਼ ਕਿੰਨਾ ਗਿਆ। ਕੈਸ਼ ਤਾਂ ਨਹੀਂ ਗਿਆ ਮੇਰਾ ਖਿਆਲ ਅਜੇ ਜੋ ਕਹਿ ਰਹੇ ਹੈਗੇ ਆ। ਕੈਸ਼ ਤੇ ਜਿਹੜਾ ਜੋ ਜੁਐਲਰੀ ਗਈ ਹੈਗੀ ਆ, ਸੋਨਾ ਜਾਂ ਚਾਂਦੀ ਆ, ਉਸ ਚੀਜ਼ ਦੀ ਉਹ ਅਜੇ ਆਪਣੀ ਕੈਲਕੂਲੇਸ਼ਨ ਕਰ ਰਹੇ ਆ।
ਸਰ, ਲੁੱਟ ਜਿਹੜੀ ਹੋਈ ਆ ਉਹ ਸਵੇਰੇ ਹੋਈ ਆ। ਜ਼ਿਆਦਾਤਰ ਕੀ ਹੁੰਦਾ, ਜਿਹੜੇ ਦੁਕਾਨਦਾਰ ਹੁੰਦੇ ਆ ਕੈਸ਼ ਜਿਹੜਾ ਦੁਕਾਨ ਦੇ ਵਿੱਚ ਨਹੀਂ ਰੱਖਦੇ। ਫਿਰ ਵੀ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ 3 ਤੋਂ 4 ਲੱਖ ਜਿਹੜਾ ਕੈਸ਼ ਸੀਗਾ, ਕਿੰਨੀ ਕੁ ਸੱਚਾਈ ਹੈ ਸਰ ਇਸ
ਉਹ ਇਹ ਤਾਂ ਹੁਣ ਇਹ ਇਹੀ ਦੱਸਣਗੇ ਜੀ ਵੀ ਕੀ ਹੈਗੀ ਆ। ਜਦੋਂ ਸਵੇਰੇ ਦੁਕਾਨ ਖੁੱਲੀ, ਇਹ ਜਿਵੇਂ ਤੁਹਾਨੂੰ ਪਤਾ ਦੁਕਾਨ ਬਾਜ਼ਾਰ ਖੁੱਲਾ, ਬਾਜ਼ਾਰ ਖੁੱਲਦੇ ਸਾਰ ਹੀ ਇਹ ਵਾਰਦਾਤ ਹੋਈ ਹੈਗੀ ਆ। ਬਾਕੀ ਉਹਨਾਂ ਨੂੰ ਜੋ ਬਿਆਨ ਲਿਖਾਉਣਗੇ, ਜੋ ਉਹਨਾਂ ਦਾ ਲਾਸ ਹੋਇਆ ਹੈਗਾ, ਉਹ FIR ਦਰਜ ਕਰਤੇ ਜਲਦ ਤੋਂ ਜਲਦ ਬੰਦੇ ਗ੍ਰਿਫਤਾਰ ਕਰਾਂਗੇ।
ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜਾ ਆ ਕੰਮ ਵੀ ਕੀਤਾ ਜਾ ਰਿਹਾ। ਸੀਏ ਵੱਲੋਂ ਵੀ ਜਿਹੜੇ ਕੱਲ ਵੀ ਛੇ ਪਿਸਟਲ ਬਰਾਮਦ ਹੋਏ, ਉਸ ਦੇ ਬਾਵਜੂਦ ਵੀ ਪੰਜਾਬ ਦੇ ਵਿੱਚ ਇੰਨਾ ਆਖਿਰਕਾਰ ਅਸਲਾ ਸਰ ਕਿੱਥੋਂ ਆ ਰਿਹਾ?
ਦੇਖੋ, ਗੱਲ ਇਦਾਂ ਜੀ, ਇਹ ਅਸਲਾ ਜਿਹੜਾ ਹੈਗਾ, ਇਹ ਤੁਹਾਨੂੰ ਵੀ ਪਤਾ ਹੈਗਾ, ਯੂਪੀ ਚੋਂ, ਐਮਪੀ ਚੋਂ ਔਰ ਕ੍ਰਾਸ ਦੀ ਬਾਰਡਰ ਜਿਹੜਾ ਹੈਗਾ, ਇਹ ਜਿਹੜੀ ਸਮਗਲਿੰਗ ਜਿਹੜੀ ਵੈਪਨ ਤੇ ਨਸ਼ੇ ਦੀ ਚੱਲ ਰਹੀ ਹੈਗੀ ਆ। ਇਹ ਜਿਹੜਾ ਵੈਪਨ ਯੂਪੀ ਐਮਪੀ ਚੋਂ ਜਿਹੜਾ ਹੈਗਾ ਈਜ਼ੀ ਅਵੇਲੇਬਲ ਹੋ ਜਾਂਦਾ ਔਰ ਕਾਫੀ ਜਿਹੜੀ ਪੰਜਾਬ ਪੁਲਿਸ ਹੈਗੀ ਉਹਦੇ ਰਿਕਵਰੀਜ਼ ਵੀ ਕਾਫੀ ਹੈਗੀਆਂ ਨੇ। ਤੁਸੀਂ ਸੋਸ਼ਲ ਮੀਡੀਆ ਤੇ ਅਖਬਾਰਾਂ ਜ਼ਰੀਏ ਤੁਸੀਂ ਅੱਜ ਦੇਖਦੇ ਹੋ ਔਰ ਪੜ੍ਹਦੇ ਵੀ ਹੈਗੇ ਹੋ। ਔਰ ਇਹ ਵਾਰਦਾਤ ਹੋਈ ਹੈਗੀ ਆ, ਵਾਰਦਾਤ ਹੋ ਗਈ ਆ ਤੇ ਉਹਦੇ ਤੇ ਅਸੀਂ FIR ਦਰਜ ਕਰਕੇ, ਇਹ ਮੇਨ ਇਹ ਹੈਗਾ ਵੀ ਜੇ ਵਾਰਦਾਤ ਹੋਈ ਹੈ ਤੇ ਟ੍ਰੇਸ ਕਰਨਾ ਪੁਲਿਸ ਦਾ ਕੰਮ ਆ, ਉਹ ਅਸੀਂ ਕਰਾਂਗੇ ਔਰ ਜਲਦ ਤੋਂ ਜਲਦ ਬੰਦੇ ਗ੍ਰਿਫਤਾਰ ਕਰਾਂਗੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਦੋਂ ADCP Harinder Gill ਦੇ ਨਾਲ ਜਦੋਂ ਗੱਲਬਾਤ ਹੋਈ, ਉੱਥੇ ਉਹਨਾਂ ਦਾ ਕਹਿਣਾ ਇਹ ਹੈ ਕਿ ਲਗਾਤਾਰ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਕਿਤੇ ਨਾ ਕਿਤੇ ਕੰਮ ਵੀ ਕਰ ਰਿਹਾ, ਅਸਲੇ ਵੀ ਪੰਜਾਬ ਪੁਲਿਸ ਜਿਹੜੇ ਫੜ ਰਹੀ ਹੈ, ਪਰ ਆਖਿਰਕਾਰ ਜਿਹੜਾ ਇਹ ਸਾਰਾ ਅਸਲਾ ਹੈ ਐਮਪੀ ਦੇ ਵਿੱਚੋਂ, ਯੂਪੀ ਤੇ ਬਿਹਾਰ ਦੇ ਵਿੱਚੋਂ ਜਿਹੜਾ ਆ ਰਿਹਾ, ਉਹਦੇ ਉੱਤੇ ਵੀ ਜਿਹੜਾ ਪੁਲਿਸ ਜਿਹੜਾ ਆ ਕੰਮ ਕਰ ਰਹੀ ਹੈ। ਤੇ ਉੱਥੇ ਉਹਨਾਂ ਦਾ ਕਹਿਣਾ ਇਹ ਹੈ ਕਿ ਇਹ ਵੀ ਜਿਹੜਾ ਮਾਮਲਾ ਵਾ ਜਲਦੀ ਟਰੇਸ ਕਰ ਲਿੱਤਾ ਜਾਏਗਾ, ਜਿਹੜੀ FIR ਜਿਹੜੀ ਹੈ ਸਾਡੇ ਵੱਲੋਂ ਜਿਹੜੀ ਦਰਜ ਹੋ ਗਈ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਕਿੰਨੀ ਜਲਦੀ ਜਿਹੜੇ ਆ ਉਹ ਲੁਟੇਰੇ ਆ ਉਹ ਫੜ ਹੁੰਦੇ ਆ ਤੇ ਕਿੰਨਾ ਜਿਹੜਾ ਸਮਾਨ ਹੈ ਜਿਹੜਾ ਚੋਰੀ ਹੋਇਆ ਜਾਂ ਕਿੰਨਾ ਕੈਸ਼ ਸੀਗਾ। ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਅਮਨ ਦੇ ਨਾਲ ਮੈਂ ਰਿਪੋਰਟਰ Gurdeep Singh, ਯੁਵਾ ਸਵੇਰਾ ਟੀਵੀ, ਜਲੰਧਰ।